ਮਹਿਫਿਲ ਵਿੱਚ ਬੈਠੇ ਬਾਦਸ਼ਾਹ, ਆਸ਼ਿਕ ਤੇ ਫਕਰ ਵੀ, ਸ਼ਾਇਰ ਨੇ ਤਾਂ ਸਭਨਾਂ।
ਤੁਸੀਂ ਜਿਵੇਂ ਮਰਜ਼ੀ ਕਰ ਲਓ ਭਲਵਾਨ, ਹੁਣ ਤੁਹਾਡੇ ਸਿਰ ਤੇ ਆ। ਹਾਂ ਬਾ ਠੀਕ ਆ, ਤੁਸੀਂ ਲਾ ਲਓ ਮੈਚ ਫਿਰ। ਲਓ ਰੇਡ ਪਾਉਣ ਲਈ ਮੁੰਡਾ ਤਿਆਰ ਆ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਵਿੱਚ ਕਬੱਡੀ ਪੈ ਗਈ ਹੈ, ਉਹ ਬੱਲੇ ਬੱਲੇ ਹੋਈ ਹੈ, ਲੱਗਿਆ ਜ਼ੋਰ ਇੱਕ ਪਾਸੇ, ਉਹ ਮਾਰਦੀ ਕੈਂਚੀ ਮੇਰੇ ਵੀਰੋ ਕਿ ਡਾਢਾ ਦੁੱਖ ਬਣਾ ਗਈ ਬੱਜੇ ਪੱਖੀ ਵਿੱਚ ਹੂਰੇ ਦਾ, ਆ ਬੰਦ ਪਿਆ ਦਰਵਾਜ਼ਾ ਜੋ ਫਾਟਕ ਮੋੜ ਕੇ। ਕਬੱਡੀ ਪਾਉਣ ਦੇ ਲਈ ਫੇਰ ਇਸ ਵੇਲੇ ਤਿਆਰ ਹੈ। ਰੇਡ ਗੁਰਵਿੰਦਰ ਦੀ ਪੈ ਰਹੀ ਹੈ। ਸਾਰੀ ਕਮੇਟੀ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਰਲ ਕੇ ਬਹੁਤ ਸੋਹਣਾ mela। ਆਏ ਨਹੀਂ ਪਤਾ ਆਪਦੀ ਕਿ ਬਗਾਨੀ ਹੈ। ਇਧਰਲੇ ਪਾਸੇ ਖੇਡ ਮੈਦਾਨ ਵਿੱਚ ਘੋੜਾ ਨੰਬਰ ਲੈ ਕੇ ਵਾਪਸ ਹੈ ਸਾਢੇ ਚੌਦਾਂ ਜਾਂ। ਹਾਂ ਠੀਕ ਹੈ ਬਾਬਾ, ਕੋਈ ਨਾ ਮੈਚ ਕਰਵਾ ਲੈਂਦੇ। ਲਓ ਸਾਹਮਣੇ ਖੇਡ ਮੈਦਾਨ ਵਿੱਚ ਮੇਰੇ ਵੀਰੋ ਘਾਂਗੇ ਦੇ ਗੁਰਵਿੰਦਰ ਦੀ ਚੜ੍ਹਾਈ ਆ ਕਬੱਡੀ ਦੀ ਦੁਨੀਆ ਦੇ ਵਿੱਚ। ਆਹ ਮੁੰਡਾ ਕਰਦਾ ਕਮਾਲ, ਵਾਹ ਹੋ ਮੁੰਡਿਆ, ਘੋੜਾ ਅੱਗੇ ਨੂੰ ਵਾਧਾ ਹੋਇਆ। ਲਓ ਸਾਹਮਣੇ ਲਓ ਇਸ ਵੇਲੇ ਬਹੁਤ ਵਧੀਆ ਮੈਚ ਮੇਰੇ ਵੀਰੋ। ਅਗਲੀ ਬਹੁਤ ਵਧੀਆ ਘਾਂਗਾ ਤੇ ਫਲੇੜਕਿਆਂ ਦਾ ਮੈਚ। ਫਲੇੜਕਿਆਂ ਦੀ ਟੀਮ ਖੇਤਾਂ ਵਾਲੇ ਪਾਸੇ, ਵਾਟਰ ਬਾਕਸ ਵਾਲੇ ਪਾਸੇ ਘਾਂਗਾ। ਲਓ ਕਬੱਡੀ ਪੈ ਗਈ ਹੈ, ਲੱਗਿਆ ਜ਼ੋਰ ਆ ਖੇਡ ਮੈਦਾਨ ਵਿੱਚ ਮੇਰੇ ਵੀਰੋ ਕਿ ਕਰਤਾ ਕਹਿਰ ਚੋਬਰਾਂ ਦੇ ਜੋ ਫੌਜ ਕਿਲੇ ਨੂੰ ਢਾਉਂਦੀ। ਢੋਲ ਵਾਲੇ ਸਾਥੀਆਂ ਦਾ ਧੰਨਵਾਦ, ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਚੇਚੇ ਤੌਰ ਤੇ। ਮਲਕੀਤ ਬਲਾਸਰਾ ਕੀ ਗੱਲ ਆ ਨੌਜਵਾਨ, ਬਹੁਤ ਵੱਡਾ ਮਾਣ ਸਾਡੇ ਵੀਰ ਕਰਦੇ ਆ ਮਲਕੀਤ ਬਲਾਸਰਾ ਜੀ, ਪੂਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਟੱਕਰ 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 ਟੱਕਰ, ਕਿਆ ਬਾਤ ਆ, ਗੱਡੀ ਪਿੰਡ ਆ ਤਗੀ ਭਰਾਈ ਕੱਚਾ ਤੂੰ ਚੱਲਿਆ ਕਬੱਡੀ ਪਾਉਣ, ਕਿਤੇ ਘੋੜਾ ਆ ਗਿਆ, ਕਦੇ ਤੋਤੇ ਵਾਲੇ ਦੀ ਬੜੀ ਚੜ੍ਹਾਈ ਆ ਖੇਡ ਮੈਦਾਨਾਂ ਵਿੱਚ, ਕਦੇ ਵਿਰਕਾਂ ਵਾਲਾ ਮੇਰੇ ਵੀਰੋ, ਪਰ ਇਸ ਵੇਲੇ ਘੋੜਾ ਨੌਜਵਾਨ ਕਬੱਡੀ ਪਾਉਣ ਦੇ ਲਈ ਮੈਦਾਨ ਵਿੱਚ ਵਾਧਾ ਹੋਇਆ। ਲਓ ਖੇਡ ਮੈਦਾਨ ਵਿੱਚ ਕਬੱਡੀ ਪੈ ਗਈ ਮੇਰੇ ਵੀਰੋ। ਇਸ ਸਮੇਂ ਨੌਜਵਾਨ ਰੇਡ ਪਾਉਣ ਦੇ ਲਈ, ਪਰ ਇੱਕ ਪਾਸੇ ਮੈਂ ਦੇਖਦਾ ਬਹੁਤ ਵਧੀਆ ਗੁੱਟ ਫੜਦਾ ਹੋਇਆ, ਲੱਗਦਾ ਜ਼ੋਰ ਕਿ ਬਾਂਹ ਕੁੱਟ ਕੇ ਫੜਦਾ ਵੇ, ਅਜੇ ਸਾਡੀ ਉਮਰ ਨਿਆਣੀ, ਮੈਂ ਸੁਣਿਆ ਮੇਲੇ ਚੋਂ। ਮੈਚ ਖੇਡ ਮੈਦਾਨ 'ਚ ਖੇਡਿਆ ਜਾ ਰਿਹਾ ਹੈ ਕਿ ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਸ ਦੇ ਵਿੱਚ ਵਸਦੀ ਲੋਕੋ ਜਿੰਦ ਜਾਨ ਪੰਜਾਬੀਆਂ ਦੀ, ਵਿੱਚ ਮੈਦਾਨੇ ਭਰਨਾ ਹੁੰਦਾ ਕੰਮ ਦਲੇਰਾਂ ਦਾ, ਆ ਖੇਡ ਕਬੱਡੀ ਖੇਡਣਾ। ਪ੍ਰਬੰਧਕ ਕਮੇਟੀ ਦਾ, ਆਈ ਹੋਈ ਸਾਧ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਜੋ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਦੇ ਮੇਲੇ ਤੇ ਪੁੱਜੇ ਹੋ।
ਉਹ ਭਾਲ ਮੁੰਡਿਆ, ਹੋ ਗਈ ਬੱਲੇ ਬੱਲੇ, ਲੱਗਦਾ ਜ਼ੋਰ ਖੇਡ ਮੈਦਾਨ ਦੇ ਅੰਦਰ ਹੈ।
ਗਲਤ ਹੈ ਯਾਰ ਗੱਲ ਨਾ। ਉੱਥੇ ਕੀ ਕਰਦੇ ਬੈਠੇ ਸੀ? ਉਡੀਕਦੇ ਪਏ ਮਿੰਨਤਾਂ ਕਰਨ ਆਉਣਗੇ।
ਲਓ ਘੋੜਾ ਬੱਲੇ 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 ਇੱਕ ਪਾਸੇ। ਆਹਾਹਾਹਾ, ਵਾਹ ਓਏ ਸੋਹਣਿਆ, ਕਮਾਲ ਕਰਦਾ ਹੋਇਆ ਪੁਆਇੰਟ ਲੈ ਕੇ ਵਾਪਸ ਆਪਣੇ। ਲਓ ਬਹੁਤ ਸੋਹਣਾ। ਲਓ ਸਾਹਮਣੇ ਖੇਡ ਮੈਦਾਨ ਵਿੱਚ ਮੇਰੇ ਵੀਰੋ, ਆਹ ਕਰਾਉਂਦਾ ਬੱਲੇ ਬੱਲੇ, ਲੱਗਦਾ ਜ਼ੋਰ ਇੱਕ ਪਾਸੇ। ਭਾਜੋ ਮਾਸੀ ਦਾ ਪੁੱਤਾ ਕਿਹੜੇ ਪਾਸੇ ਦੀ ਭੱਜਦਾ ਕਿ ਰਹਿ ਹੋਵੇ ਮਾਂ ਦਾ ਦੁੱਧ ਮਾਰ ਕੇ ਕੈਂਚੀ ਰੇਡਰ ਨੂੰ ਨੋੜ ਦਿੰਦਾ ਹੈ। ਮੱਖਣ ਬਰਾੜਾ ਕਦੇ ਗਲੈਸੀ ਬਣਦੀ ਹੈ ਕਿ ਪਊਆ ਬੋਤਲ ਨਵਾਂ ਸਰੂਰ ਦਿੰਦਾ ਹੈ, ਕਦੇ ਕਦੇ ਗਲੈਸੀ ਬਣਦੀ ਹੈ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨੌਜਵਾਨ ਵਾਹ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਤੋਂ ਬਹੁਤ ਵੱਡਾ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਵਰਲਡ ਕਬੱਡੀ ਕੱਪ ਸ਼ੁਰੂ ਕਰਿਆ ਸੀ। ਮੇਰੇ ਵੀਰੋ, ਅਨੇਕਾਂ ਖਿਡਾਰੀ ਖੇਡੇ ਵਰਲਡ ਕਬੱਡੀ ਕੱਪ ਦੇ ਵਿੱਚ। ਉਹਨਾਂ ਦੇ ਵਿੱਚੋਂ ਹੁਣ ਦੇਖਦਾ ਵੀ ਕੌਣ ਇਸ ਵੇਲੇ ਨੌਜਵਾਨ ਵੱਧ ਕੇ ਕੋਸ਼ਿਸ਼ ਕਰੇਗਾ। ਦੋ ਖਿਡਾਰੀ ਤਿਆਰ ਹੈ, ਗੱਲ ਕਬੱਡੀ ਦੀ ਹੋ ਰਹੀ ਹੈ, ਲੱਖੇ ਕੇ ਉਤਾੜ ਦੀ ਧਰਤੀ ਹੈ, ਬਾਰਡਰ ਦਾ ਏਰੀਆ ਹੈ। ਇੱਕ ਪਾਸੇ
ਉਹ ਸਾਰਾ ਕੁਝ ਹੋ ਜੂ। ਮੈਂ ਕਿਹਾ ਲੋਨ ਵੀ ਮਿਲੂ, ਸਭ ਕੁਝ ਮਿਲੂ, ਕਿਉਂ ਟੈਨਸ਼ਨ ਲੈਂਦਾ ਯਾਰ? ਮੈਂ ਕਹਤਾ ਜਦੋਂ ਲੋਨ ਲੈ ਲਾਂਗੇ ਆਪਾਂ।
ਲਓ ਖੇਡ ਮੈਦਾਨ ਵਿੱਚ ਮੇਰੇ ਵੀਰੋ, ਇਸ ਵੇਲੇ ਨੌਜਵਾਨ ਰੇਡ ਪਾਉਣ ਦੇ ਲਈ ਫੇਰ ਤਿਆਰ ਹੈ। ਇੱਕ ਪਾਸੇ ਫਰੇਲਕਿਆਂ ਦੀ ਟੀਮ ਕਬੱਡੀ ਪਾਉਣ ਦੇ ਲਈ ਫੇਰ ਇਸ ਵੇਲੇ ਤਿਆਰ ਬਰ ਤਿਆਰ ਹੈ। ਤਿੰਨ ਜਾਫੀ ਸਾਹਮਣਾ ਕਰਦੇ ਹੋਏ ਕਿ ਪੈਂਡੇ ਦੂਰ ਪਸ਼ੌਰਾਂ ਦੇ, ਵਾਹਗੇ ਦੇ ਬਾਰਡਰ ਤੇ ਰਾਹ ਪੁੱਛਦੀ ਲਾਹੌਰਾਂ ਦੇ, ਵਾਹਗੇ ਦੇ ਬਾਰਡਰ ਤੇ ਰਾਹ ਪੁੱਛਦੀ ਲਾਹੌਰਾਂ ਦੇ। ਲਾ ਗੁੱਟ ਫੜਿਆ, ਲੱਗਿਆ ਜ਼ੋਰ ਆ ਖੇਡ ਮੈਦਾਨ ਅੰਦਰ। ਇੱਕ ਪਾਸੇ ਉੜਦੀ ਹੋਈ ਮਾਂ ਮਿੱਟੀ ਦੀ ਧੂੜ। ਉਹ ਬੱਲੇ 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 ਬੱਲੇ, ਵਾਹ ਓਏ ਘੋੜਿਆ, ਕਿ ਜਿਹੜੇ ਪਾਣੀ ਵਿੱਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਇਆ।
ਓਏ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ ਸੁਮਨਿਆ। ਆਸਰਾ ਸੁਰਿੰਦਰ ਮੈਂਬਰ, ਮਲਕੀਤ ਬਾਈ ਬਾਗ ਸਿੰਘ ਭਲਵਾਨ, ਸੁਖਵਿੰਦਰ ਕਟਾਰਾ, ਮੱਖਣ ਬਾਈ, ਹਰਿ- ਹਰਿੰਦਰ ਜੀ, ਜਸਪਾਲ ਰਾਜ ਸਿੰਘ ਮੰਟਾ ਦੇ ਸਤਨਾਮ ਬਾਈ, ਬਹੁਤ ਵੱਡਾ ਧੰਨਵਾਦ ਹੈ। ਲਓ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡਾ ਪਤਾ ਲੱਗ ਜਾਣਾ ਕਿਹੜੀ ਟੀਮ ਨੇ ਜਿੱਤਣਾ ਹੈ, ਕਿਹੜੇ ਮੁੰਡੇ ਨੇ ਬਾਜੀ ਮਾਰਨੀ ਹੈ। ਲਓ ਘਾਂਗੇ ਵਾਲਾ ਇਧਰਲੇ ਪਾਸੇ ਪੁਆਇੰਟ ਕਹਿੰਦੇ ਰੇਡਰ ਦਾ ਪੁਆਇੰਟ ਘਾਂਗਾ ਦੇ, ਤੇਰਾਂ ਪੁਆਇੰਟ ਫਲੇਰਕਿਆਂ ਦੀ ਟੀਮ ਦੇ। ਹਰਸ਼ ਸੰਪਰਕ ਕਰੇ ਲੇਕਿਨ ਹਰਸ਼ ਹਰਸ਼ ਗੱਲ ਸੁਣਿਆ ਕਿ ਆਉਂਦੀਆਂ ਹਨੇਰੀਆਂ ਕੇ ਤੂਫਾਨ ਚਲੇ ਜਾਂਦੇ।